ਪੈਸੇ ਆਮ ਫਸਲਾਂ ਨਾਲ ਮਤਲਬ ਕਿੰਨੀ ਕੁ ਆਮਦਨ ਦਾ ਫਰਕ ਪੈ ਜਾਂਦਾ?
ਆਮਦਨ ਮੰਨ ਕੇ ਚੱਲੋ ਜੀ, ਜਿਵੇਂ ਐਤਕੀ ਕਣਕ ਵੀ ਵਧੀਆ ਨਿਕਲੀ ਆ, ਜਿਵੇਂ ਪਚਵੰਜਾ ਤੋਂ ਪੈਂਹਠ ਮਣ ਤੱਕ ਕਣਕ ਹੋਈ ਆ, ਵਿੱਚ ਲੋਕ ਸੱਤਰ ਵੀ ਕਹਿੰਦੇ ਨੇ, ਚੱਲ ਸੱਠ ਮਣ ਮੰਨ ਲਓ, ਪਚਵੰਜਾ ਸਤਵੰਜਾ ਹਜ਼ਾਰ ਰੁਪਏ ਦੀ ਕਣਕ ਆ।
ਹੂੰ ਹਾਂ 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 ਸੱਠ ਕੁ ਮੰਨ ਮੰਨ ਕੇ ਚੱਲੋ। ਹੂੰ
ਤੇ ਇਹ ਮੰਨ ਕੇ ਚੱਲੋ ਜੇ ਜੇ ਘੱਟ ਤੋਂ ਘੱਟ ਸੱਤਰ ਵੀ ਰਹਿ ਸਕਦਾ, ਦੇਖੇ ਇੱਕ ਲੱਖ ਵੀਹ ਤੱਕ ਵੀ ਜਾ ਸਕਦਾ।
ਹੂੰ
ਹਾਂ,
ਹੂੰ ਤੇ ਪਸ਼ੂਆਂ ਪਸ਼ੂਆਂ ਦੇ ਫਿਰ ਕੋਈ?
ਨਹੀਂ, ਇਹਨੂੰ ਡੰਗਰ ਕੁਛ ਨਹੀਂ ਕਹਿੰਦਾ ਜੀ ਨਾ ਇਹਨੂੰ, ਜੇ ਤਾਂ ਉਹ ਇਹਦੇ ਵਿੱਚ ਵੜ ਗਿਆ ਉਹ ਲੱਤ ਹੋ ਗਈ, ਉਹ ਤਾਂ ਦੂਜੀ ਗੱਲ ਹੈ, ਪਰ ਇਹਨੂੰ ਖਾਂਦਾ ਨਹੀਂ ਕੋਈ ਡੰਗਰ।
ਕੁਛ ਨਹੀਂ ਹੂੰ ਅੱਛਾ, ਹੂੰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਵੀਰ ਰਾਮਨਾਥ SekhonBorawal ਜੀ। ਤੁਸੀਂ ਸਹੀ ਦੇਖਿਆ ਸਕਰੀਨ ਤੇ ਵੀ ਆਹ ਫਸਲ ਨਾਲ ਨਾ ਬਦਲ ਨਾਲ ਢੇਰ ਸਾਰੇ ਪੈਸੇ, ਬਹੁਤ ਸਾਰੇ ਪੈਸੇ, ਆਮ ਫਸਲਾਂ ਨਾਲੋਂ ਬਹੁਤ ਸਾਰੇ ਪੈਸੇ ਆਪਾਂ ਕਮਾ ਸਕਦੇ ਹਾਂ। ਇੱਕ ਪਾਸੇ ਦੇਖ ਲਓ ਵੀ ਕਣਕਾਂ ਵੱਢ ਕੇ ਵਾਹਣ ਰਮਾਉਣ ਦੀ ਕੋਸ਼ਿਸ਼ ਹੋ ਰਹੀ ਆ ਵਾਹ ਕੇ, ਹਨਾ, ਪਰ ਇੱਥੇ ਫੁੱਲਾਂ ਦੀ ਖੇਤੀ ਆ ਕੀਤੀ ਆ ਨਾ ਬਾਈ ਹੁਣਾਂ ਨੇ, ਕਾਫੀ ਜ਼ਿਆਦਾ ਵਾਹਣ ਦੇ ਵਿੱਚ ਖੇਤੀ ਕੀਤੀ ਹੋਈ ਆ, ਜਿੱਥੇ ਕਿ ਮੰਨ ਕੇ ਚੱਲੇ ਬਾਈ ਹੁਣਾਂ ਨੇ ਬਦਲਾਅ ਤਾਂ ਕੀਤੀ ਆ ਖੇਤੀ ਦੇ ਵਿੱਚ, ਹਨਾ, ਫਸਲਾਂ ਦਾ, ਤੇ ਇੱਕ ਪੈਸੇ ਵੀ ਮਤਲਬ ਵੱਧ ਕਮਾਉਣ ਦੀ ਕੋਸ਼ਿਸ਼ ਕੀਤੀ ਆ ਉੱਥੇ, ਹਨਾ, ਤੇ ਬਾਕੀ ਬਦਲਾਅ ਚੱਕਰ ਹੋ ਗਿਆ ਫਸਲ ਦਾ। ਬਾਈ ਜੱਗੀ ਹੁਣਾਂ ਕੋਲੇ ਆਇਆ ਪਿੰਡ ਗਦਰਿਆਣੀ, ਆਜੋ ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ, ਆਪਣਾ ਸੁਣਾਓ ਜੀ।
ਹਾਂ ਅੱਛਾ, ਹਾਂਜੀ ਬਹੁਤ ਵਧੀਆ। ਤੇ ਬਾਈ ਆਪਣੇ ਇਸ ਵਾਰ ਕਿਆ ਕਿੱਲੇ, ਕਿਹੜੀ ਕਿਹੜੀ ਫਸਲ ਹੈ ਇਹਦੇ ਵਿੱਚ?
ਆਪਣੇ ਲਵੇ ਟੋਟਲ ਸਤਾਰਾਂ ਅਠਾਰਾਂ ਕਿੱਲੇ ਬਣਦੇ ਨੇ ਜੀ।
ਸਤਾਰਾਂ, ਕੱਲੇ ਫੁੱਲਾਂ ਦੇ।
ਹਾਂ, ਫੁੱਲਾਂ ਫੁੱਲਾਂ ਦੇ।
ਕਿਹੜੀ ਵੈਰਾਈਟੀ ਕਹਾਂਗੇ, ਕੀ ਨਾਮ ਲਵਾਂਗੇ ਫੁੱਲ ਦਾ?
ਹਾਂਜੀ, ਆਪਣੇ ਲਵੇ ਕਰੋਕਸ ਆ ਜੀ ਗਿਆਰਾਂ ਕਿੱਲੇ, ਕੁਛ ਟੋਰੀਏ ਦੇ ਨੇ ਢਾਈ ਤਿੰਨ ਕਿੱਲੇ, ਕੁਛ ਸਾਲ ਵੀ ਆ, ਡੇਢ ਕਿੱਲਾ ਸਾਲ ਵੀ ਆਊਗਾ।
ਅੱਛਾ ਬਾਈ, ਅੱਛਾ,
ਬਾਕੀ ਜਿਵੇਂ ਦੋ ਦੋ ਕੁ ਵਿੱਘੇ ਥਾਂ ਨਾ ਗਜਾਣੀਆਂ, ਮਥੋਲਾ ਤੇ ਆਹ ਵੈਰਾਈਟੀਆਂ ਨੇ ਜੀ।
ਹੂੰ ਹੂੰ ਅੱਛਾ, ਤੇ ਕਿੰਨੀ ਵਾਰੀ ਬੀਜ ਰਹੇ ਹੋ ਬਾਈ ਤੁਸੀਂ?
ਹਾਂ, ਆਪਾਂ ਨੂੰ ਛੇ ਸੱਤ ਸਾਲ ਹੋ ਗਏ ਜੀ। ਦੋ
ਗਿਆਰਾਂ ਕਿੱਲੇ, ਛੇ ਸੱਤ ਸਾਲ ਹੋ ਗਏ।
ਨਾ ਦੋ ਹਜ਼ਾਰ ਉੱਨੀ ਚ ਲਾਉਣ ਲੱਗਿਆ ਜੀ। ਉਹ ਬਾਣ ਐਤਕੀ ਆਪਣੇ ਸਤਾਰਾਂ ਅਠਾਰਾਂ ਕਿੱਲੇ ਨੇ, ਪਿਛਲੀ ਵਾਰੀ ਚੌਦਾਂ ਕਿੱਲੇ ਤੇ।
ਅੱਛਾ ਅੱਛਾ, ਤੇ ਕਰਨ ਤੱਕ ਉਹ ਮੰਨ ਕੇ ਚਲੋ ਬੀਜਣ ਤੋਂ ਲੈ ਕੇ ਬਾਈ ਹੁਣ ਤੱਕ ਕਿੰਨੀ ਕੁ ਖੇਚਲਾ ਹੋ ਜਾਂਦੀ ਹੈ, ਵੀ ਆਮ ਫਸਲਾਂ ਨਾਲੋਂ ਖੇਚਲਾ ਕਿੰਨੀ ਕੁ ਜ਼ਿਆਦੇ ਆ?
ਹਾਂਜੀ, ਇਹ ਖੇਚਲਾ ਵੱਧਦਾ ਜੀ।
ਅੱਛਾ
ਹਾਂ, ਇੱਕ ਤਾਂ ਇਹ ਤੇ ਐਂ ਮੰਨ ਕੇ ਚੱਲੋ ਵੀ ਕਿੱਲੇ ਦੇ ਪੱਚੀ ਕੁ ਹਜ਼ਾਰ ਰੁਪਏ ਦਾ ਖਰਚਾ ਪਰ ਏਕੜ ਆਏ ਜਾਊਗਾ।
ਅੱਛਾ,
ਹਾਂ, ਵਿੱਚ ਲੇਬਰ ਵੱਧ ਪੈਂਦੀ ਆ ਨਾ।
ਇਹਦਾ ਫਿਰ ਬੀ ਬੂ ਦਾ ਕਿੱਥੋਂ ਸਿਸਟਮ ਬਣਦਾ ਆਪਣਾ?
ਇਹ ਵੀਹ ਕੰਪਨੀ ਵਾਲੀ ਦੇਣਗੇ ਜੀ, ਸੀਡ ਵੀ ਉਹੀ ਦੇਣਗੇ ਜੇ ਆਪਾਂ ਨੇ ਕੋਈ ਸੀਡ ਸੁੱਕਾ ਲਾਉਣਾ, ਜੇ ਪਨੀਰੀ ਲਾਉਣੀ ਆ ਪਨੀਰੀ ਵੀ ਉਹੀ ਦੇ ਕੇ ਜਾਣਗੇ ਆਪਾਂ ਨੂੰ।
ਅੱਛਾ, ਕਿੰਨੇ ਟਾਈਮ 'ਚ ਪੱਕਦੀ ਫਿਰ ਇਹ?
ਇਹਨੂੰ ਨਵੰਬਰ ਚ ਲੱਗਦਾ ਜੀ, ਇਹ ਪਹਿਲੇ ਹਫਤੇ ਬਿਜਾਈ ਹੁੰਦੀ ਆ ਨਵੰਬਰ ਦੇ।
ਹੂੰ ਹੂੰ
ਐ ਮੰਨ ਕੇ ਚੱਲੋ ਵੀ ਤੁਸੀਂ ਸਾਰਾ ਨਵੰਬਰ ਹੀ ਬਿਜਾਈ ਹੋਈ ਜਾਂਦੀ ਆ।
ਸਾਰਾ ਨਵੰਬਰ ਹੀ। ਹੂੰ ਠੀਕ ਹੈ ਗੱਲ।
ਹਾਂਜੀ, ਇਹਦੀ ਜਿਹੜੀ ਕਟਾਈ ਚੱਲੂਗੀ ਇਹ ਵੀਹ ਅਪ੍ਰੈਲ ਤੋਂ ਬਾਅਦ ਬਾਅਦ ਚੱਲੂਗੀ, ਸਾਰਾ ਮਈ ਮਹੀਨਾ ਲੱਗੂਗਾ ਇਹਨੂੰ।
ਮਈ, ਆਪਾਂ ਅੱਧ ਮਈ ਦੇ ਵਿੱਚ ਮਤਲਬ ਵੀਡੀਓ ਪਾ ਰਹੇ ਹਾਂ ਹਨਾ, ਵੀ ਆਹ ਮਈ ਤਾਂ ਸਾਰਾ ਲੰਘ ਜੂ।
ਹਾਂਜੀ ਹਾਂਜੀ, ਹਾਂ, ਵੀਹ ਦਿਨ ਤਾਂ ਪੱਚੀ ਆਰਾਮ ਨਾਲ ਹੀ ਲੱਗ ਜਾਣਗੇ ਇਹਨੂੰ।
ਤੇ ਇਹਦਾ ਫਿਰ ਆਪਾਂ ਨੂੰ ਫੁੱਲ ਤੋੜਨੇ ਪੈਂਦੇ ਆ?
ਨਹੀਂ ਜੀ ਨਹੀਂ, ਜਿਵੇਂ ਤਾਂ ਡੇਜ਼ੀ ਹੈ ਜੀ, ਇੱਕ ਦੋ ਦੋ ਚਾਰ ਵੈਰਾਈਟੀਆਂ ਹੈਗੀਆਂ ਨੇ, ਉਹਨਾਂ ਦਾ ਸੀਡ ਉੱਪਰੋਂ ਫੁੱਲ ਟੁੱਟ ਜਾਣਗੇ, ਉਹ ਸ਼ਾਮੇ ਸੁਕਾਉਣਾ ਪਊਗਾ।
ਹੂੰ ਹੂੰ ਆ ਜਾਓ ਗਾਹਾਂ ਹੋ। ਹੂੰ ਅੱਛਾ ਅੱਛਾ,
ਜਿਹੜੀ ਆਪਣੇ ਲਵੇ ਵੈਰਾਈਟੀਆਂ ਨੇ, ਆਪਣੇ ਲਵੇ ਸਾਰੀਆਂ ਮਾਂਜੇ ਨਾਲ ਸੁੰਭਰਨ ਵਾਲੀਆਂ ਜੀ।
ਹਾਂ ਬਾਈ, ਅੱਛਾ,
ਇਹ ਧਰਤੀ ਦੇ ਉੱਪਰ ਹੀ ਖਿਲਰ ਜੂਗਾ ਬੀਜ ਇਹਦਾ।
ਇਹ ਆਹ ਚੀਜ਼ ਦੇ ਵਿੱਚ ਜਿਹੜੀ ਆਹ ਚੀਜ਼ ਇਹਦੇ ਵਿੱਚੋਂ ਵੀ
ਜਿਹੜਾ ਆਹ ਚੀਜ਼ ਹੈ ਜੀ, ਹਾਂ, ਆ ਆ ਬੀਜ ਆ, ਇਹ ਸਾਰਾ ਥੱਲੇ ਹਾਂ ਇਹਨੇ ਕਿਰ ਜੂਗਾ ਜੀ, ਤੇ ਧਰਤੀ ਦੇ ਉੱਪਰ ਪਿਆ ਜੀ ਇਹ।
ਅੱਛਾ, ਇਹਦਾ ਬੀਜ ਹੀ ਵਿਕੂ। ਅੱਛਾ।
ਆ ਬੀਏ ਪਿਆ ਜੀ ਸਾਰਾ। ਅੱਜ ਥੋੜੀ ਜਿਹੀ ਬਾਰਿਸ਼ ਪਈ ਕਰਕੇ ਨਾ ਜੰਮ ਜੇ ਰਿਹਾ ਧਰਤੀ ਤੇ।
ਹੂੰ। ਹਾਂ, ਤੇ ਲੇਬਰ ਦੀ ਸਮੱਸਿਆ ਫਿਰ ਕੋਈ?
ਨਹੀਂ, ਲੇਬਰ ਮਿਲ ਜਾਂਦੀ ਹੈ ਜੀ।
ਲੇਬਰ ਮਿਲ ਤੇ।
ਹਾਂ, ਲੇਬਰ ਤਾਂ ਕੋਈ ਦਿੱਕਤ ਨਹੀਂ। ਹੁਣ ਜਿਵੇਂ ਅਸੀਂ ਪਰੇਟਿਆਂ ਤੋਂ ਲਏ ਆਉਂਦੇ ਉਰੋਂ ਬਾਰਾਂ ਤੇਰਾਂ ਕਿਲੋਮੀਟਰ ਹੈ।
ਅੱਛਾ, ਆਮ ਦਿਹਾੜੀ ਤੇ।
ਹਾਂ,
ਹੂੰ, ਤੇ ਪਸ਼ੂਆਂ ਪਸ਼ੂਆਂ ਦੀ ਫਿਰ ਕੋਈ?
ਨਹੀਂ, ਇਹਨੂੰ ਡੰਗਰ ਕੁਛ ਨਹੀਂ ਕਹਿੰਦਾ ਜੀ।
ਕੁਛ ਨਹੀਂ।
ਨਾ ਇਹਨੂੰ ਜੇ ਤਾਂ ਉਹ ਦੇਖ ਵਿੱਚ ਵੜ ਗਿਆ, ਉਹ ਲੱਤ ਹੋ ਗਈ, ਉਹ ਤਾਂ ਦੂਜੀ ਗੱਲ ਹੈ, ਪਰ ਇਹਨੂੰ ਖਾਂਦਾ ਨਹੀਂ ਕੋਈ ਡੰਗਰ, ਕੋਈ ਵੀ ਜਾਨਵਰ ਖਾਊਗਾ ਨਹੀਂ।
ਹੂੰ। ਅੱਛਾ। ਹੂੰ, ਤੇ ਇਹ 'ਚ ਹੋਰ ਹੋਰ ਕੋਈ ਕੱਖ ਹੁੰਦਾ ਕਿ ਨਾ ਫਿਰ ਗੋਡਣ ਕਟਾਈ ਦਾ ਕੋਈ ਹੁੰਦੀ ਆ?
ਗੁੱਡ ਕਢਾਈ ਹੁੰਦੀ ਹੈ ਜੀ। ਹਾਂ, ਨਦੀਨ ਤਾਂ ਇਹ ਚ ਹੁੰਦਾ ਜੀ।
ਹੂੰ, ਲਓ ਵੀ ਬਹੁਤ ਸੋਹਣੀ ਫਸਲ ਆ ਬਾਈ ਨੇ। ਤੁਸੀਂ ਵੀ ਇਹੋ ਜਿਹੀਆਂ ਫਸਲਾਂ ਇੱਕ ਵਾਰੀ ਬੀਜ ਕੇ ਦੇਖੋ, ਬਦਲਾਅ ਕਰਕੇ ਦੇਖੋ ਬਾਈ, ਪੈਸੇ ਆਮ ਫਸਲਾਂ ਨਾਲ ਮਤਲਬ ਕਿੰਨੀ ਕੁ ਆਮਦਨ ਦਾ ਫਰਕ ਪੈ ਜਾਂਦਾ?
ਆਮਦਨ ਮੰਨ ਕੇ ਚੱਲੋ ਜੀ, ਜਿਵੇਂ ਐਤਕੀ ਕਣਕ ਵੀ ਵਧੀਆ ਨਿਕਲੀ ਆ, ਜਿਵੇਂ ਪਚਵੰਜਾ ਤੋਂ ਪੈਂਹਠ ਮਣ ਤੱਕ ਕਣਕ ਹੋਈ ਆ, ਵਿੱਚ ਲੋਕ ਸੱਤਰ ਵੀ ਕਹਿੰਦੇ ਨੇ, ਚੱਲ ਸੱਠ ਮਣ ਮੰਨ ਲਓ, ਪਚਵੰਜਾ ਸਤਵੰਜਾ ਹਜ਼ਾਰ ਰੁਪਏ ਦੀ ਕਣਕ ਆ।
ਹੂੰ। ਹਾਂ ਹਾਂ ਹਾਂ। ਸੱਠ ਕੁ ਮੰਨ ਮੰਨ ਕੇ ਚੱਲੋ। ਹੂੰ।
ਤੇ ਇਹ ਮੰਨ ਕੇ ਚੱਲੋ ਜੇ ਜੇ ਘੱਟ ਤੋਂ ਘੱਟ ਸੱਤਰ ਵੀ ਰਹਿ ਸਕਦਾ, ਦੇਖੇ ਇੱਕ ਲੱਖ ਵੀਹ ਤੱਕ ਵੀ ਜਾ ਸਕਦਾ।
ਹੂੰ। ਖੇਚਲਾ ਛੱਡ ਦੂ ਸਾਰੇ ਖਰਚੇ ਕੱਢ ਕੇ।
ਇਹ ਇੱਕ ਵੀਹ ਚਲਾਉਣੀ ਪਊ ਜੀ ਖੇਚਲ ਦਾ, ਪੱਚੀ ਹਜ਼ਾਰ ਰੁਪਏ ਦਾ ਕੱਢਣਾ ਪਊਗਾ ਜੀ।
ਅੱਛਾ।
ਹਾਂਜੀ, ਨੱਬੇ ਪਚਾਨਵੇਂ ਹਜ਼ਾਰ ਰੁਪਇਆ ਵੀ ਪਰ ਏਕੜ।
ਹਾਂ, ਨੱਬੇ ਪਚਾਨਵੇਂ। ਪਰ ਕਣਕ ਨਾਲੋਂ ਤਾਂ ਜ਼ਹਿਰ ਜੀ ਮਿਹਨਤ ਔਰ ਦਾ ਮੂਹਰੇ ਹੈਗਾ ਕਣਕ ਆਏ ਸਾਲ ਤਾਂ ਕਣਕ ਵੀ ਨਹੀਂ ਨਿਕਲਦੀ ਨਾ।
ਹਾਂ, ਨਹੀਂ, ਇਹ ਸਾਲ ਨਹੀਂ ਨਿਕਲਦੀ ਪਿਛਲੀ ਵਾਰ।
ਹੂੰ, ਐ ਤਾਂ ਚਲੋ ਵਧੀਆ ਪ੍ਰਮਾਤਮਾ ਨੇ ਚੰਗੇ ਰੰਗ ਲਾਤੇ ਹਨਾ ਵੀ ਨਿਕਲ ਗਈ।
ਹਾਂ ਹਾਂ, ਬਾਈ ਚ ਪੈਂਤੀ ਚਾਲੀ ਮਣੇ ਰਹਿ ਗਈ ਸੀ।
ਅੱਛਾ, ਉਹ ਦੂਰ ਤੱਕ ਆਪਣਾ ਆ ਗਿਆ ਸਾਰਾ।
ਆਪਣੀ ਨੇ ਸਤਾਰਾਂ ਅਠਾਰਾਂ ਕਿੱਲੇ ਬਣਦੇ।
ਅੱਛਾ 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 ਅੱਛਾ। ਤੇ ਹੋਰ ਭਰਾਵਾਂ ਨੂੰ ਫਿਰ ਆਪਾਂ ਕੀ ਸਲਾਹ ਦਈਏ ਹੁਣ ਵੀ ਕਿਹੜੀ ਕਿਹੜੀ ਵਰ- ਤੁਸੀਂ ਤਾਂ ਤੁਸੀਂ ਤਾਂ ਮਤਲਬ ਇਹ ਐਕਸਪਰਟ ਹੋ ਗਏ ਹਨਾ, ਕਈ ਸਾਲ ਤੋਂ ਲਾ ਰਹੇ ਹੋ, ਵੀ ਕਿਹੜੀ ਵੈਰਾਈਟੀ ਮਤਲਬ ਜ਼ਿਆਦਾ ਨਿਕਲ ਰਹੀ ਆਪਾਂ ਨੂੰ ਮੁਨਾਫਾ ਕਿਹੜੀ?
ਚਲਾਈ ਜ਼ਮੀਨ। ਬਸ ਦੇਖੋ ਜੇ ਤੱਕ ਇਹ, ਹਾਂਜੀ, ਅਸਲ ਨਾ ਜੀ ਵੈਰਾਈਟੀ ਕਰਦੇ ਆ ਬਾਣ ਤੇ ਡਿਪੈਂਡ ਜੀ, ਫਲੌਕਸ ਵੀ ਹੋ ਜਾਊਗਾ ਜੇ ਨਹੀਂ ਸ਼ੋਰਾ ਹੈਗਾ ਬਾਣ ਚ।
ਅੱਛਾ।
ਹਾਂ, ਤੇ ਬਾਕੀ ਜੇ ਡੇਜੀ ਹੈ, ਕੋਈ ਤੋੜਨ ਵਾਲਾ ਬੰਦਾ ਖੇਚਲਾ ਕਰ ਲੇ, ਡੇਜੀ ਵਧੀਆ ਹੋ ਜੂਗੀ।
ਹੂੰ। ਅੱਛਾ।
ਹਾਂ, ਬੈਲਸਾ ਕਹਿੰਦਾ, ਡੇਜੀ ਕਹਿੰਦਾ, ਜਿਹੜੀਆਂ ਤੋੜਨ ਵਾਲੀਆਂ ਵੈਰਾਈਟੀਆਂ ਨੇ, ਉਹਨਾਂ ਦਾ ਰੇਟ ਬਹੁਤ ਵਧੀਆ ਨੇ ਜੀ, ਉਹ ਦੋ ਦੋ ਹਜ਼ਾਰ ਰੁਪਇਆ ਕਿਲੋ ਦੇ ਰੇਟ ਨੇ।
ਹੂੰ। ਅੱਛਾ ਅੱਛਾ ਅੱਛਾ।
ਪਰ ਸਾਨੂੰ ਇਸੇ ਦੀ ਸੁਭਾਅ ਜਾ ਪਿਆ ਹੋਇਆ ਕਰੌਕਸ ਦੀ ਵੀ ਚੱਲ
ਕਿਵੇਂ ਇਹ ਚ ਮਿਹਨਤ ਤਾਂ ਉਨੀ ਮੈਂ ਮਿਹਨਤ ਤਾਂ ਸਾਰਿਆਂ ਦੀ ਇੱਕੋ ਹੀ ਆ, ਇਹ ਤੇ ਮਿਹਨਤ ਵੱਧ ਆ।
ਮਿਹਨਤ ਤਾਂ ਵੱਧ ਹੈ, ਮਿਹਨਤ। ਹਾਂ, ਇਹ ਉਹ ਨਿਬੜ ਇਕੱਠਾ ਜਾਂਦਾ, ਇੱਕ ਵਾਰਾਂ ਚ ਨਿਬੇੜ ਦਿੰਦੇ ਨੇ।
ਅੱਛਾ, ਤੇ ਇਹਦੀ ਰੇਹ ਰੂ ਫਿਰ ਸਪਰੇਅ ਕਿਵੇਂ?
ਰੇ ਯੂਰੀਆ, ਢਾਈ ਯੂਰੀਆ, ਬੋਰੀ ਡੀ ਏ ਪੀ ਦੀ ਇੰਨੀ ਕੁ ਤਾਂ ਪਈ।
ਅੱਛਾ, ਤੁਸੀਂ ਹੁਣ ਇਹ ਚੋਂ ਬੀਜ ਲੈ ਰਿਹਾ ਹਨਾ, ਗਾਹਾਂ ਲਈ ਸਾਲ ਹੁਣ ਤਾਂ ਮਤਲਬ ਤੁਸੀਂ ਝੋਨਾ ਲਾਉਣਾ ਇਸ ਬਾਣ ਦੇ ਵਿੱਚ ਹਨਾ, ਝੋਨੇ ਵੇਲੇ ਨੂੰ ਮਤਲਬ ਕਲੀਅਰ ਕਰ ਦੋਗੇ ਆ ਇਸ ਮਈ ਮਈ ਚ, ਤੇ ਅਗਲੇ ਸਾਲ ਜਦੋਂ ਤੁਸੀਂ ਲਾਉਣਾ ਇਹੀ ਬੀਜ ਕੰਮ ਦੇ ਜੂ ਕਿ ਆਪਾਂ ਨੂੰ ਨਵਾਂ ਲੈਣਾ ਪਊ ਯਾਰ?
ਹਾਂ, ਝੋਨਾ ਤਾਂ ਲੱਗੂਗਾ ਜੀ। ਹਾਂਜੀ, ਇਹ ਵੀ ਕੰਮ ਦੇ ਦੂਗਾ ਜੀ, ਕੰਪਨੀ ਵਾਲੇ ਆਪੇ ਦੇ ਜਾਣਗੇ ਸੀਡ ਤਾਂ। ਸੀਡ ਵੀ ਜੇ ਕੋਈ ਸੁੱਕਾ ਬੀਜ ਆਪਣਾ ਬੈਡਾਂ ਤੇ, ਉਹ ਵੀ ਆਪੇ ਦੇ ਜਾਣਗੇ।
ਅੱਛਾ। ਹੂੰ। ਹੂੰ।
ਜੇ ਆਪਣੇ ਪਨੀਰੀ ਲਾਉਣੀ ਆ, ਪਨੀਰੀ ਵੀ ਉਹ ਆਪੇ ਦੇ ਕੇ ਜਾਣਗੇ।
ਹੂੰ। ਅੱਛਾ, ਬੈੱਡ ਲੱਗਦਾ ਬੈੱਡ ਦੀ ਹੈ।
ਹਾਂਜੀ ਹਾਂ, ਲੱਗੂਗਾ ਬੈਡਾਂ ਤੇ।
ਹੂੰ, ਟੁਚਕੀਆਂ ਨਾਲ ਕਿ ਫਿਰ ਮਸ਼ੀਨੀ?
ਇਹ ਨਾ ਮਸ਼ੀਨ ਨਾਲ ਵੀ ਬੀਜ ਕੋਈ, ਜਿਵੇਂ ਨਟਾਸ਼ੀਆ ਵਾ ਜੀ, ਇੱਕ ਦੋ ਵੈਰਾਈਟੀਆਂ ਨੇ, ਆਪਣੀ ਪੈਕ ਮਸ਼ੀਨ ਨਹੀਂ ਹੁੰਦੀ ਪ੍ਰੈਸ਼ਰ ਵਾਲੀ, ਉਹਦੇ ਨਾਲ ਬੀਜੂ।
ਮਸ਼ੀਨ ਮਸ਼ੀਨ ਨਾਲ। ਹਾਂ ਹਾਂ। ਵੈਕਮ, ਹਾਂ ਬਈ ਜਿਵੇਂ ਹੁਣ ਜਿਹਦੇ ਨਾਲ ਮੱਕੀ ਬੀਜਦੇ ਆਪਾਂ।
ਹਾਂ, ਉਹਦੇ ਨਾਲ ਬੀਜੂ।
ਹੂੰ।
ਬਾਕੀ ਜਿਹੜੀ ਇਹ ਪਨੀਰੀ ਆ, ਪਨੀਰੀ ਦਾ ਫਿਰ ਤੈਨੂੰ ਪਤਾ ਹੱਥ ਨਾਲ
ਹਾਂ, ਉਹ ਤਾਂ ਬਿਲਕੁਲ ਸਹੀ ਹਾਂ।
ਇਹ ਤਾਂ ਹੱਥ ਨਾਲ ਹਾਂਜੀ।
ਚਲੋ ਬਾਈ ਨਾਲ ਬਹੁਤ ਸਾਰੀ ਜਾਣਕਾਰੀ ਸਾਂਝੀ ਕੀਤੀ। ਬਾਈ ਦਾ ਕਨੈਕਟ ਨੰਬਰ ਸਕਰੀਨ ਤੇ ਆ ਰਿਹਾ, ਜਦੋਂ ਮਰਜ਼ੀ ਕਾਲ ਕਰੇ ਬਾਈ, ਹਨਾ ਕੋਈ ਜਿਹੋ ਜਿਹੀ ਕੋਈ ਜਾਂ ਤੁਸੀਂ ਐਕਸਪਰਟ ਹੋ ਗਿਆ ਇਸ ਏਰੀਏ ਦੇ ਵਿੱਚ, ਗਦਰਿਆਣੀ ਏਰੀਏ ਦੇ ਵਿੱਚ।
ਨਾ, ਕੋਈ ਦਿੱਕਤ ਨਹੀਂ ਜੀ। ਹਾਂ ਹਾਂ।
ਮੈਂ ਕਹਿੰਦਾ ਆਪਣੇ ਏਰੀਏ ਦੇ ਵਿੱਚ ਬਾਈ ਤੁਹਾਡੇ ਲਵੇ ਸਭ ਤੋਂ ਵੱਧ ਏਰੀਆ ਹੋਊ, ਮੈਂ ਕਹਿੰਦਾ ਤੁਹਾਡੇ ਪਿੰਡ ਦਾ ਜ਼ਿਆਦਾ।
ਨਹੀਂ, ਆਪਣੇ ਇੱਕ ਦੋ ਬੰਦੇ ਬਾਈ ਹੋਰ ਹੈਗੇ ਨੇ, ਉਹਨਾਂ ਲਵੇ ਵੀ ਹੈਗੇ ਨੇ ਤੀਹ ਤੀਹ ਕਿੱਲੇ ਬਣਦੇ।
ਹੂੰ। ਹਾਂ ਹਾਂ, ਤੁਹਾਡੇ ਪਿੰਡ ਦੇ ਕਹਿ ਦਈਏ ਵੀ ਕਾਫੀ ਜ਼ਿਆਦਾ।
ਹਾਂ ਹਾਂ, ਹੈਗੇ ਨੇ ਜੀ।
ਮੈਂ ਕਹਿੰਦਾ ਮੇਰੇ ਪਿੰਡ ਤੀਹ ਕਿਲੋਮੀਟਰ ਪੈਂਦਾ, ਕਿਤੇ ਦੂਰ ਤੱਕ ਹੈ ਨਹੀਂ ਮਤਲਬ ਫੁੱਲਾਂ ਦੀ ਖੇਤੀ ਹੈ ਨਾ।
ਨਾ, ਆਪਣੇ ਤੁਹਾਡੇ ਪਿੰਡਾਂ 'ਚ ਨਹੀਂ ਹੈਗਾ ਜੀ, ਸਾਡੇ ਗੜਦਿਆਣੀ ਹੈਗੇ ਨੇ, ਸਾਡੇ ਦੋ ਸੌ ਕਿੱਲਾ ਹੋਊਗਾ, ਢਾਈ ਸੌ ਹੀ ਹੋਏ ਮੇਰੇ ਖਿਆਲ 'ਚ।
ਹਾਂ।
ਹਾਂ।
ਅੱਛਾ, ਤੇ ਫਿਰ ਇਹਦਾ ਬੀਜ ਕ- ਕੰਮ ਕੀ ਆਉਂਦਾ, ਉਹਦੇ ਬਾਰੇ ਦੱਸਿਆ ਕਿਸੇ ਕੰਪਨੀ ਨੇ?
ਨਹੀਂ, ਇਹ ਜਾਂ ਯੂ ਐਸ ਏ ਜਾਂਦਾ ਜੀ ਜਾਂ ਯੂਰਪ ਜਾਂਦਾ। ਆਪਾਂ ਨੂੰ ਐ ਨਹੀਂ ਦੇਖੋ ਪਤਾ ਵੀ ਬਣਦਾ ਇਹਦਾ ਕੀ ਆ।
ਅੱਛਾ, ਫੋਰਨ ਵਗੈਰਾ ਆਪਣੇ।
ਹਾਂ, ਮਾਰਕਾ ਯੂ ਐਸ ਏ ਤੇ ਯੂਰਪ ਦੀ ਲੱਗਦਾ ਜ਼ਿਆਦਾ, ਜਿਵੇਂ ਹਾਲੈਂਡ, ਪੋਲੈਂਡ।
ਹੂੰ, ਠੀਕ। ਹੂੰ। ਲਓ ਵੀ ਮਿੱਤਰੋ, ਹੋਰ ਕਈ ਵਾਰੀ ਜਾਣਕਾਰੀ ਤੁਹਾਡੀ ਸਮਝ 'ਚ ਹੁੰਦੀ ਹੈ, ਕਮੈਂਟਾਂ 'ਚ ਜ਼ਰੂਰ ਸਾਂਝੀ ਕਰਿਓ।
ਹਾਂਜੀ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।